ਇੱਕ ਨਾਮ ਨਾਨੀ ਨੇ ਰੱਖਿਆ ਹੈ, ਇੱਕ ਨਾਮ ਮਾਂ ਨੇ ਰੱਖਿਆ ਹੈ। ਨਾਨਕ, ਨਾਨਕੀ, ਨਾਮਾਂ ਦੀ ਬੜੀ ਸਾਂਝ। ਨਿਰਮਲਿਆਂ ਸਾਧੂਆਂ ਨੇ ਨਾਨਕ ਦੇ ਅਰਥ ਕੀਤੇ ਨੇ। ਨਾਨਕ ਨੂੰ ਦੋ ਸ਼ਬਦਾਂ 'ਚ ਜੋੜਦੇ, ਨਾ ਅਨੇਕ। ਇਹਦੇ 'ਚ ਇਹ ਦੋ ਸ਼ਬਦਾਂ ਦਾ ਇੱਕ ਸ਼ਬਦ ਹੈ। ਜੈਸੇ ਇਸ ਤਰ੍ਹਾਂ ਦੀ ਸ਼ੈਲੀ ਜੈਦੇਵ ਦੇ ਇੱਕ ਸ਼ਬਦ ਵਿੱਚ ਮਿਲਦੀ ਹੈ, ਪਰਮਾਦ ਪੁਰਖ ਮਨੋਪਮੰ ਸਤ ਆਦਿ ਭਾਵ ਰਤਨ। ਸ਼ਬਦ ਹੈ ਪਰਮ ਆਦ, ਐੜਾ ਵਿੱਚੋਂ ਕੱਢ ਦਿੱਤਾ ਹੈ ਜੈਦੇਵ ਨੇ ਪਰਮਾਦ, ਲਫ਼ਜ਼ ਪਰਮ ਆਦ ਹੈ। ਸੰਸਕ੍ਰਿਤ ਦੀ ਸ਼ੈਲੀ ਹੈ, ਉਹਦੇ 'ਚ ਇਸ ਤਰ੍ਹਾਂ ਕੀਤਾ ਜਾਂਦਾ ਹੈ, ਦੋ ਤਿੰਨ ਸ਼ਬਦਾਂ ਨੂੰ ਇੱਕੋ ਹੀ ਸ਼ਬਦ ਵਿੱਚ ਬਿਆਨ ਕਰਨਾ। ਪਰਮਾਦ ਪੁਰਖ ਮਨੋਪਮੰ, ਇਹ ਸ਼ਬਦ ਵੀ ਇਸ ਤਰ੍ਹਾਂ ਹੈ, ਮਨੋ ਉਪਮੰ, ਇਹਦੇ 'ਚ ਵੀ ਐੜਾ ਕੱਢ ਦਿੱਤਾ ਗਿਆ, ਮਨੋਪਮੰ, ਦੋ ਸ਼ਬਦਾਂ ਦਾ ਇੱਕ ਸ਼ਬਦ ਕੀਤਾ ਗਿਆ। ਪਰਮਾਦ ਪੁਰਖ ਮਨੋਪਮੰ ਸਤ ਆਦਿ ਭਾਵ ਰਤਨ, ਪਰਮਦਭੁਤਨ ਪਰਕ੍ਰਿਤ ਪਰਨ ਜਦ ਚਿੰਤ ਸਰਬ ਕਦਨ। ਇਹ ਸ਼ਬਦ ਵੀ ਇਸ ਤਰ੍ਹਾਂ ਹੈ, ਪਰਮ ਅਦਭੁਤੰ, ਇਹਦੇ 'ਚ ਵੀ ਐੜਾ ਕੱਢ ਦਿੱਤਾ ਗਿਆ। ਇਹ ਵੀ ਦੋ ਸ਼ਬਦਾਂ ਦਾ ਇੱਕ ਸ਼ਬਦ ਬਣਾ ਦਿੱਤਾ ਗਿਆ, ਪਰਮ ਅਦਭੁਤੰ। ਉਂਝ ਹੈ ਪਰਮ ਅਦਭੁਤੰ, ਦੋ ਸ਼ਬਦ ਨੇ, ਐੜਾ ਕੱਢ ਕੇ ਇੱਕ ਸ਼ਬਦ, ਲੇਕਿਨ ਅਰਥ ਦੋ ਨੇ, ਪਰਮ ਅਦਭੁਤ, ਪਰਮ ਅਦਭੁਤੰ। ਵਿਦਵਾਨ ਨਿਰਮਲੇ ਕਹਿੰਦੇ ਨੇ ਇਹਦੇ ਚ ਐੜਾ ਕੱਢ ਕੇ ਨਾ ਅਨੇਕ ਨੂੰ ਨਾਨਕ, ਨਾ ਅਨੇਕ, ਜਿਹਦੇ ਚ ਅਨੇਕਤਾ ਨਹੀਂ ਹੈ, ਜੋ ਇੱਕ ਨੂੰ ਵੇਖਦਾ ਹੈ, ਇੱਕ ਨੂੰ ਬੋਲਦਾ ਹੈ, ਇੱਕ ਨਾਲ ਜੁੜਿਆ ਹੋਇਆ ਹੈ, ਇੱਕ ਨਾਲ ਜੋੜਦਾ ਹੈ, ਜਿਹਦੀ ਸਾਰੀ ਸੋਚਣੀ ਇੱਕ ਦੀ ਪਰਕਰਮਾ ਕਰਦੀ ਹੈ, ਦ્વੈਤ ਦੀ ਕਰਦੀ ਨਹੀਂ। ਔਰ ਜਿਹਦੀ ਰਸਨਾ ਤੋਂ ਬੋਲ ਵੀ ਨਿਕਲਿਆ ਹੈ ਇੱਕ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅਕਸ਼ਰ ਵੀ ਹੈ ਇੱਕ, ਨਾ ਅਨੇਕ, ਜਿਹਦੇ ਚ ਅਨੇਕਤਾ ਨਹੀਂ, ਜੋ ਇੱਕ ਹੀ ਵੇਖਦਾ ਹੈ, ਇੱਕ ਨੂੰ ਹੀ ਬੋਲਦਾ ਹੈ, ਇੱਕ ਨੂੰ ਹੀ ਸੁਣਦਾ ਹੈ, ਇੱਕ ਨੂੰ ਹੀ ਸੋਚਦਾ ਰਹਿੰਦਾ ਹੈ, ਇੱਕ ਨਾਲ ਹੀ ਜੁੜਿਆ ਰਹਿੰਦਾ ਹੈ ਔਰ ਇੱਕ ਨਾਲ ਹੀ ਜੋੜਨ ਦਾ ਯਤਨ ਕਰਦਾ ਹੈ। ਕੋਸ਼ਿਸ਼ ਕੀਤੀ ਬੜੀ ਗੁਰੂ ਨਾਨਕ ਨੇ ਮਸਜਿਦ ਨੂੰ ਮੰਦਰ ਨਾਲ ਜੋੜਨ ਦੀ, ਕੁਰਾਨ ਨੂੰ ਪੁਰਾਣ ਨਾਲ ਜੋੜਨ ਦੀ, ਵਰਤ ਨੂੰ ਰੋਜ਼ੇ ਨਾਲ ਜੋੜਨ ਦੀ, ਸੁੰਨਤ ਨੂੰ ਜਨੇਊ ਨਾਲ ਜੋੜਨ ਦੀ। ਜੋੜਿਆ।
ਅੰਤਿਮ ਸਮੇਂ ਕਰਤਾਰਪੁਰ ਦੇ ਵਿੱਚ ਹਿੰਦੂ ਤੇ ਮੁਸਲਮਾਨਾਂ 'ਚ ਝਗੜਾ ਹੋ ਗਿਆ। ਮੁਸਲਮਾਨ ਕਹਿਣ, ਇਹ ਸਾਡਾ ਪੀਰ ਸੀ, ਵਲੀ ਅੱਲਾ ਹੈ, ਅਸੀਂ ਤੇ ਕਬਰ ਬਣਾਵਾਂਗੇ। ਹਿੰਦੂ ਕਹਿਣ ਲੱਗੇ, ਕਿਸ ਤਰ੍ਹਾਂ ਹੋ ਸਕਦਾ ਹੈ? ਤ੍ਰਿਪਤਾ ਦੀ ਕੁੱਖ ਤੋਂ ਜਨਮ ਲਿਆ, ਪਿਤਾ ਕਲਿਆਣ ਦਾਸ ਹੈ, ਬੇਦੀਆਂ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਬੇਦੀ ਕੁਲਭੂਸ਼ਣ ਨੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਅਸੀਂ ਦਾਹ ਸੰਸਕਾਰ ਕਰਾਂਗੇ। ਝਗੜਾ, ਤਕਰਾਰ ਇਤਨੀ ਵੱਧ ਗਈ ਕਿ ਤਕਰਾਰ ਹਥਿਆਰ ਤੱਕ ਪਹੁੰਚ ਗਈ। ਸਿਆਣਾ ਮਨੁੱਖ ਵਿਚਾਰ ਜਦ ਤਕਰਾਰ ਬਣ ਜਾਏ, ਇੱਕ ਪਾਸੇ ਹੋ ਜਾਂਦਾ ਹੈ। ਲੇਕਿਨ ਮੂੜ ਲੋਕ ਵਿਚਾਰ ਨੂੰ ਤਕਰਾਰ ਬਣਾ ਦਿੰਦੇ ਨੇ ਤੇ ਤਕਰਾਰ ਨੂੰ ਹਥਿਆਰ ਤੱਕ ਪਹੁੰਚਾ ਦਿੰਦੇ ਨੇ। ਲਾਠੀਆਂ ਚੁੱਕ ਲਈਆਂ, ਸ਼ਸਤਰ ਚੁੱਕ ਲਏ। ਕੋਈ ਸਿਆਣਾ ਆਇਆ, ਕਹਿੰਦਾ ਹੈ, ਜਿਹਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ, ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁੱਕ ਲਏ ਨੇ, ਵੇਖੋ ਤੇ ਸਹੀ, ਪਹਿਲੇ ਚੱਦਰ ਦੇ ਥੱਲੇ ਤੇ ਵੇਖੋ। ਚੱਦਰ ਚੁੱਕੀ, ਥੱਲੇ ਦੋ ਗੁਲਾਬ ਦੇ ਫੁੱਲ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਸ਼ਾਰਾ ਕਰ ਗਏ ਗੁਰੂ ਨਾਨਕ, ਮੈਂ ਤੇ ਇੱਕ ਮਹਿਕ ਸੀ, ਮੈਂ ਆਕਾਰ ਨਹੀਂ ਸੀ, ਮੈਂ ਤੇ ਇੱਕ ਜੋਤ ਸੀ, ਸਰੀਰ ਨਹੀਂ ਸੀ। ਇਹ ਫੁੱਲ ਪਏ ਨੇ, ਮਹਿਕ ਤੇ ਚਲੀ ਗਈ। ਤੇ ਜੇ ਉਹ ਮਹਿਕ ਲੱਭਣੀ ਹੈ, ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ? ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ, ਨਿਸ ਦਿਨ ਬਸਬੋ ਮੈਂ ਕਰੂੰ। ਇਹ ਮਹਿਕ ਚਲੀ ਗਈ ਹੈ ਗੁਰੂ ਅੰਗਦ ਦੇਵ ਜੀ ਦੇ ਹਿਰਦੇ 'ਚ, ਸੰਗਤ ਦੇ 'ਚ, ਸ਼ਬਦ ਦੇ 'ਚ। ਲੱਭਣਾ ਤੇ ਉੱਥੇ ਲੱਭੋ। ਬਾਬਾ ਮੜੀਆਂ 'ਚ ਕੋਈ ਨਹੀਂ, ਕਬਰਾਂ 'ਚ ਕੋਈ ਨਹੀਂ। ਬਾਬਾ ਮੜੀ ਨਾ ਗੋਰ। ਹਥਿਆਰ ਤੇ ਝੁਕ ਗਏ, ਲੇਕਿਨ ਵਿਚਾਰ ਚੱਲ ਰਹੀ ਹੈ। ਤਕਰਾਰ ਤੇ ਠੰਡੀ ਪੈ ਗਈ, ਪਰ ਵਿਚਾਰ ਤੇ ਚੱਲ ਰਹੀ ਹੈ। ਇਹਨਾਂ ਵਿਚਾਰਵਾਨਾਂ ਨੇ ਕੀ ਕੀਤਾ? ਆਖਿਆ, ਇੰਜ ਕਰਦੇ ਹਾਂ, ਨਾਨਕ ਨੂੰ ਵੰਡਣਾ ਤੇ ਬੜਾ ਔਖਾ ਸੀ, ਨਹੀਂ ਵੰਡ ਸਕੇ, ਮਹਿਕ ਸੀ, ਚਲੀ ਗਈ ਗੁਰੂ ਅੰਗਦ ਦੇਵ ਜੀ ਦੇ ਹਿਰਦੇ। ਗੁਰੂ ਨਾਨਕ ਦੀ ਚੱਦਰ ਨੂੰ ਵੰਡਦੇ ਹਾਂ। ਚੱਦਰ ਦੇ ਦੋ ਟੁਕੜੇ ਕੀਤੇ।
ਜਿਸ ਜਗ੍ਹਾ ਕਰਤਾਰਪੁਰ ਦੇ ਚੱਦਰ ਦੇ ਦੋ ਟੁਕੜੇ ਕੀਤੇ, ਉਸੇ ਹੀ ਥਾਂ ਤੋਂ ਦੇਸ਼ ਦੇ ਵੀ ਦੋ ਟੁਕੜੇ ਹੋਏ। ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ, ਉਰਲਾ ਹਿੱਸਾ ਹਿੰਦੁਸਤਾਨ। ਇਹ ਮੂਰਖ ਕਿਧਰੇ ਚੱਦਰ ਦੇ ਟੁਕੜੇ ਨਾ ਕਰਦੇ, ਇਹ ਦੇਸ਼ ਅੱਜ ਇੱਕ ਬਣਿਆ ਰਹਿਣਾ ਸੀ, ਇੱਕ ਰਹਿਣਾ ਸੀ। ਮੁਸਲਮਾਨਾਂ ਨੇ ਉਸ ਚੱਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ। ਹਿੰਦੂਆਂ ਨੇ ਉਸ ਚੱਦਰ ਦਾ ਦਾਹ ਸੰਸਕਾਰ ਕਰਕੇ ਮੜੀ ਬਣਾਈ। ਇਹ ਗੱਲ ਰਾਵੀ ਨੂੰ ਵੀ ਚੰਗੀ ਨਹੀਂ ਲੱਗੀ। ਰਾਤ ਨੂੰ ਰਾਵੀ ਦਾ ਪਾਣੀ ਹੜ੍ਹ ਤੇ ਆਇਆ, ਕਬਰ ਵੀ ਜਾਂਦੀ ਰਹੀ, ਮੜੀ ਵੀ ਜਾਂਦੀ ਰਹੀ। ਰਾਵੀ ਕਬਰ ਵੀ ਬਹਾ ਕੇ ਲੈ ਗਈ, ਰਾਵੀ ਮੜੀ ਵੀ ਬਹਾ ਕੇ ਲੈ ਗਈ। ਫਿਰ ਕਹਿਣਾ ਪੈਂਦਾ, ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁੰਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਜਗਤ ਨੂੰ ਕੁਝ ਦੇਣਾ ਹੈ, ਕੁਝ ਕਰਨਾ ਹੈ, ਵੱਡੇ ਵੱਡੇ ਕੰਮ ਕਰਨੇ, ਕੁਝ ਤੇ ਹੋਣਾ ਚਾਹੀਦਾ। ਪ੍ਰਥਮ ਸ਼ਕਤੀ ਮੰਨਦੇ ਨੇ ਧਨ ਦੀ। ਗੁਰੂ ਨਾਨਕ ਕੋਈ ਚੋਟੀ ਦੇ ਧਨਵਾਨ ਨਹੀਂ, ਇੱਕ ਪਟਵਾਰੀ ਦੇ ਸਾਹਿਬਜ਼ਾਦੇ ਨੇ। ਔਰ ਉਹ ਪਟਵਾਰੀ ਜੋ ਹੁਣ ਪੈਸਿਆਂ ਦੇ ਮਾਮਲੇ ਤੇ ਆਪਣੇ ਪੁੱਤਰ ਤੇ ਭਰੋਸਾ ਨਹੀਂ ਕਰਦਾ, ਕੋਈ ਪਹਿਲੇ ਉਜਾੜ ਆਇਆ 20 ਰੁਪਏ, ਤੇ 20 ਰੁਪਏ ਬੜੀ ਸੰਪਤੀ ਗਿਣੀ ਜਾਂਦੀ ਸੀ ਉਸ ਜ਼ਮਾਨੇ। ਤੋ ਬਾਬੇ ਕੋਲ ਧਨ ਦਾ ਤਾਣ ਨਹੀਂ ਹੈ। ਦੂਜਾ ਤਾਣ ਹੁੰਦਾ ਹੈ ਸਤਾ ਦਾ, ਕੁਰਸੀ ਦਾ। ਹੈ ਤੇ ਕੁਝ ਵੀ ਨਹੀਂ, ਪਰ ਹੁਕਮਰਾਨ ਹੈ, ਕੁਰਸੀ ਮਿਲੀ ਹੈ, ਸਤਾ ਮਿਲੀ ਹੈ। ਤੋ ਸਤਾ ਇੱਕ ਬਹੁਤ ਵੱਡਾ ਤਾਣ ਹੈ, ਸ਼ਕਤੀ ਹੈ, ਮਾਣ ਤੇ ਹੋਵੇਗਾ, ਹੋਵੇਗਾ। ਬਾਬਾ ਜੀ ਕੋਈ ਜਾਗੀਰਦਾਰ ਨਹੀਂ, ਕਿਸੇ ਸਟੇਟ ਦੇ ਮਾਲਕ ਨਹੀਂ, ਕਿਸੇ ਮੁਲਕ ਦੇ ਬਾਦਸ਼ਾਹ ਨਹੀਂ ਨੇ। ਸਤਾ ਦਾ ਤਾਣ ਗੁਰੂ ਨਾਨਕ ਕੋਲ ਨਹੀਂ ਹੈ। ਤੀਸਰਾ ਤਾਣ ਮੰਨਦੇ ਨੇ ਤਨ ਦਾ। ਜਨਾਬ ਚਿੱਤਰਕਾਰ ਸੋਭਾ ਸਿੰਘ ਨੇ ਜੋ ਗੁਰੂ ਨਾਨਕ ਦੀ ਤਸਵੀਰ ਬਣਾਈ ਹੈ, ਕਵੀ ਸੰਤੋਖ ਸਿੰਘ ਦੀ ਲਿਖਤ ਨਾਲ ਮੇਲ ਬਿਲਕੁਲ ਨਹੀਂ ਖਾਂਦੀ। ਔਰ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਕਹਿੰਦੇ ਸਨ, ਇਹ ਗਲਤ ਤਸਵੀਰ ਬਣਾਈ ਹੈ। ਮਧਰਾ ਜਿਹਾ ਸਰੀਰ ਗੁਰੂ ਨਾਨਕ ਦਾ, ਪਤਲਾ ਦੁਬਲਾ ਜਿਹਾ ਸਰੀਰ, ਜਿਹੜਾ ਰੋਜ਼ 10-20 ਮੀਲ ਪੈਦਲ ਚੱਲਦਾ ਹੋਵੇ, ਇੰਨਾ ਭਾਰੀ ਭਰਕਮ ਸਰੀਰ ਹੋ ਹੀ ਨਹੀਂ ਸਕਦਾ। ਮਧਰਾ ਜਿਹਾ ਸਰੀਰ ਸੀ, ਪਤਲਾ ਦੁਬਲਾ ਸਰੀਰ ਸੀ, ਤਹਿਮਤ ਬੰਨ੍ਹਦੇ ਸਨ, ਉੱਪਰ ਚੋਲਾ ਪਹਿਨਦੇ ਸਨ, ਵਿੰਗੀ ਟੇਢੀ ਦਸਤਾਰ ਲਪੇਟ ਲੈਂਦੇ ਸਨ ਕਿਸਾਨਾਂ ਦੀ। ਇਹੀ ਕੁਝ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ।
ਇਹ ਜਿਹੜੀ ਤਸਵੀਰ ਅਸੀਂ ਦੇਖਦੇ ਹਾਂ, ਇਹ ਸੋਭਾ ਸਿੰਘ ਦੀ ਕਲਪਨਾ ਹੈ, ਇਹ ਚਿੱਤਰਕਾਰਾਂ ਦੀ ਕਲਪਨਾ ਹੈ। ਸਰੀਰ ਬਾਬਾ ਜੀ ਦਾ ਮਧਰਾ, ਪਤਲਾ ਦੁਬਲਾ, ਕਿਉਂਕਿ ਭਰਮਣ ਬੜਾ, ਹਰ ਵਕਤ ਚੱਲਣਾ ਤੇ ਨਾਮ ਦੇ ਆਸਰੇ ਤੇ ਤਨ ਨੂੰ ਚਲਾਈ ਜਾਣਾ, ਚਾਰ ਚਾਰ ਦਿਨ ਨਹੀਂ ਹੈ ਅੰਤ ਤੇ ਨਾ ਸਹੀ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮਹਾਰਾਜ ਨੇ ਪੂਰਨ ਪੁਰਖ ਦਾ ਇੱਕ ਲੱਛਣ ਲਿਖਿਆ ਹੈ ਗੁਰੂ ਅਰਜਨ ਦੇਵ ਜੀ ਨੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮੈਨੂੰ ਖਿਆਲ ਆਇਆ, ਗੋਪਾਲ ਦਾ ਕੀਰਤਨ, ਭੋਜਨ, ਇਹ ਕਿਸ ਤਰ੍ਹਾਂ ਹੋ ਸਕਦਾ? ਤਨ ਨੂੰ ਤੇ ਭੋਜਨ ਚਾਹੀਦਾ, ਪਰ ਭੋਜਨੰ ਗੋਪਾਲ ਕੀਰਤਨੰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਖੁਸ਼ੀ ਆਪਣੇ ਆਪ ਵਿੱਚ ਐਸੀ ਸ਼ਕਤੀ ਹੈ, ਤਨ ਨੂੰ ਕਮਜ਼ੋਰ ਨਹੀਂ ਹੋਣ ਦਿੰਦੀ, ਨਿਤਾਣਾ ਨਹੀਂ ਹੋਣ ਦਿੰਦੀ। ਬਹੁਤ ਕੁਝ ਮਨੁੱਖ ਖਾਂਦਾ ਹੈ, ਪੌਸ਼ਟਿਕ ਗਿਜ਼ਾ ਖਾਵੇ, ਕੁਸ਼ਤੇ ਖਾਵੇ, ਪਰ ਅੰਦਰ ਚਿੰਤਾ ਹੈ ਤੇ ਗਮ ਹੈ, ਇਹ ਥੋਥਾ ਤੇ ਖੋਖਾ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਇਹਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਬਿਆਨ ਕਰਦੇ ਨੇ, ਅਜਾ ਭੁਗੰਤੇ ਕੰਦ ਮੂਲੰ ਬਸੰਤੇ ਸਮੀਪ ਕੇਹਰੇ। ਸੰਸਕ੍ਰਿਤੀ ਸ਼ਲੋਕ। ਅਜਾ ਕਹਿੰਦੇ ਨੇ ਬੱਕਰੇ ਨੂੰ। ਅਜਾ ਭੁਗੰਤੇ ਕੰਦ ਮੂਲੰ, ਬੱਕਰੇ ਨੂੰ ਚੰਗੇ ਚੰਗੇ ਕੰਦ ਮੂਲ, ਚੰਗੇ ਪਦਾਰਥ ਰੱਜ ਕੇ ਖਿਲਾ ਦਈਏ ਤੇ ਫਿਰ ਬੰਨ੍ਹ ਦਈਏ ਸ਼ੇਰ ਦੇ ਕੋਲ। ਅਜਾ ਭੁਗੰਤੇ ਕੰਦ ਮੂਲੰ ਬਸੰਤੇ ਸਮੀਪ ਕੇਹਰੇ, ਫਿਰ ਬੰਨ੍ਹ ਦਈਏ ਕੇਹਰ ਸ਼ੇਰ ਦੇ ਕੋਲ। ਖਾਧਾ ਪੀਤਾ ਵਿਚਾਰੇ ਦਾ ਸਾਰਾ ਨਿਕਲ ਜਾਂਦਾ। ਸਤਿਗੁਰ ਕਹਿਣਾ ਕੀ ਚਾਹੁੰਦੇ ਨੇ? ਤਤਰ ਗਤੇ ਸੰਸਾਰੇ ਨਾਨਕ ਹਰਖ ਸੋਗ ਵਿਆਪਤੰ। ਖਾਂਦਾ ਹੈ, ਪੀਂਦਾ ਹੈ, ਖੁਸ਼ੀਆਂ ਮਾਣਦਾ ਹੈ ਮਨੁੱਖ, ਅੰਦਰ ਸੋਗ ਬਣਿਆ ਹੀ ਰਹਿੰਦਾ ਹੈ, ਚਿੰਤਾ ਬਣੀ ਰਹਿੰਦੀ ਹੈ ਕਿ ਖੁਸ਼ੀ ਚਲੀ ਨਾ ਜਾਏ, ਇਹ ਸੁੱਖ ਚਲਾ ਨਾ ਜਾਏ, ਇਹ ਜੀਵਨ ਚਲਾ ਨਾ ਜਾਏ, ਇਹ ਜਵਾਨੀ ਚਲੀ ਨਾ ਜਾਏ, ਤੇ ਚਿੰਤਾ ਬਣੀ ਰਹਿੰਦੀ। ਫਿਰ ਮਨੋਚਿੰਤਕ ਵੀ ਕਹਿੰਦੇ ਨੇ, ਗਮਗੀਨ ਮਨੁੱਖ, ਦੁਖੀ ਮਨੁੱਖ ਬਹੁਤ ਖਾਂਦਾ ਹੈ, ਬਹੁਤ ਖਾਂਦਾ ਹੈ, ਅੰਦਰ ਖਾਲੀਪਣ ਮਹਿਸੂਸ ਕਰਦਾ ਹੈ, ਉਹਨੂੰ ਹਰ ਅੱਧੇ ਘੰਟੇ ਬਾਅਦ ਕੁਝ ਚਾਹੀਦਾ ਹੈ।
ਇਹ ਜਿਹੜੇ ਪੰਜ ਗਿਆਨ ਇੰਦਰੇ ਨੇ ਤੇ ਪੰਜ ਵਿਕਾਰ ਨੇ, ਕਿਸੇ ਕਿਸੇ ਮਨੁੱਖ ਦੇ ਅੰਦਰ ਇੱਕ ਇੰਦਰਾ ਪ੍ਰਧਾਨ ਆਉਂਦਾ ਹੈ, ਇੱਕ ਵਿਕਾਰ ਵੀ ਪ੍ਰਧਾਨ ਆਉਂਦਾ ਹੈ। ਇਹਦਾ ਇਹ ਮਤਲਬ ਨਹੀਂ ਕਿ ਬਾਕੀ ਵਿਕਾਰ ਨਹੀਂ ਆਉਂਦੇ, ਬਾਕੀ ਹੁੰਦੇ ਨੇ, ਬਾਕੀ ਉਸ ਇੱਕ ਦੇ ਜ਼ੇਰ ਸਾਇਆ ਆਉਂਦੇ ਨੇ। ਕਿਸੇ ਦੇ ਅੰਦਰ ਹੰਕਾਰ ਪ੍ਰਧਾਨ ਆਉਂਦਾ ਹੈ, ਬਾਕੀ ਚਾਰ ਉਹਦੇ ਜ਼ੇਰ ਸਾਇਆ ਆਉਂਦੇ ਨੇ। ਉਹਦੀ ਫਿਤਰਤ ਦੱਸੇਗੀ, ਉਹਦਾ ਉੱਠਣਾ ਬੈਠਣਾ ਦੱਸੇਗਾ, ਉਹਦੀ ਬੋਲਚਾਲ ਦੱਸੇਗੀ, ਉਹਦਾ ਵਿਹਾਰ ਦੱਸੇਗਾ, ਹੰਕਾਰ ਪ੍ਰਧਾਨ ਮਨੁੱਖ ਹੈ। ਕਿਸੇ ਕਿਸੇ ਦੇ ਅੰਦਰ ਲੋਭ ਪ੍ਰਧਾਨ ਹੁੰਦਾ ਹੈ, ਬਾਕੀ ਚਾਰ ਉਹਦੇ ਜ਼ੇਰ ਸਾਇਆ ਆਉਂਦੇ ਨੇ। ਉਹਦਾ ਵਿਵਹਾਰ ਦੱਸੇਗਾ, ਨਿਰਾ ਹੀ ਲੋਭੀ ਹੈ, ਨਿਰਾ ਹੀ ਲੋਭੀ ਹੈ। ਮੇਰੇ ਨਾਲ ਇੱਕ ਸੱਜਣ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ। ਕਹਿੰਦੇ, ਗਿਆਨੀ ਜੀ, ਇਹ ਸੋਨਾ, ਇਹ ਸੋਨਾ, ਇਹ ਸੋਨਾ, ਇਹ ਦੇਖੋ, ਇਹ ਦੇਖੋ। ਮੈਂ ਕਿਹਾ, ਇੱਥੇ ਆ ਕੇ ਕਮਬਖਤਾ ਤੈਨੂੰ ਇਹੀ ਕੁਝ ਦਿਖਾਈ ਦੇ ਰਿਹਾ, ਔਰ ਕੁਝ ਵੀ ਨਹੀਂ, ਔਰ ਕੁਝ ਵੀ ਨਹੀਂ। ਲੋਭੀ ਨੂੰ ਧਨ ਦਿਖਾਈ ਦੇਗਾ ਹਰ ਪਾਸੇ, ਹਰ ਪਾਸੇ। ਜਿਵੇਂ ਭੁੱਖੇ ਨੂੰ ਪੁੱਛੀਏ 2 ਤੇ 2 ਕੀ ਹੁੰਦਾ, ਕਹਿੰਦਾ ਚਾਰ ਰੋਟੀਆਂ, ਹੋਰ ਕੀ ਹੈ? ਲੋਭ ਪ੍ਰਧਾਨ ਹੈ, ਉਸ ਦਾ ਵਿਵਹਾਰ ਦੱਸੇਗਾ, ਉਹਦਾ ਉੱਠਣਾ ਬੈਠਣਾ ਦੱਸੇਗਾ, ਬਾਕੀ ਵੀ ਚਾਰ ਹੋਣਗੇ, ਉਹਦੇ ਜ਼ੇਰ ਅਸਰ ਹੋਣਗੇ, ਪਰ ਲੋਭ ਪ੍ਰਧਾਨ। ਜਿਸ ਦੇ ਅੰਦਰ ਕਾਮ ਪ੍ਰਧਾਨ ਹੈ, ਬਾਕੀ ਵੀ ਚਾਰ ਹੋਣਗੇ, ਉਹਦੇ ਜ਼ੇਰ ਸਾਇਆ, ਉਹਦਾ ਵਿਵਹਾਰ ਦੱਸੇਗਾ। ਜੈਸੇ ਮੈਂ ਅਰਜ਼ ਕੀਤੀ ਹੈ, ਉਹ ਪਤੰਗੇ ਦੀ ਤਰ੍ਹਾਂ ਕਦੇ ਇੱਧਰ ਉੱਡੇਗਾ, ਕਦੇ ਉਧਰ ਉੱਡੇਗਾ, ਚੈਨ ਨਹੀਂ ਆਏਗਾ। ਕਦੀ ਇੱਕ ਦੀਵੇ ਤੇ ਕਦੀ ਦੂਜੇ ਦੀਵੇ, ਕਦੀ ਇੱਕ ਲੋ ਤੇ ਕਦੀ ਦੂਜੇ ਲੋ ਤੇ। ਇੰਜ ਕਹਿ ਲਓ ਜਿਵੇਂ ਪਤੰਗਾ ਆਵਾਰਾ ਹੁੰਦਾ ਹੈ, ਕਾਮੀ ਤੇ ਮਹਾਨ ਆਵਾਰਾ ਹੀ ਹੁੰਦਾ, ਕੁਝ ਵੀ ਨਹੀਂ ਹੁੰਦਾ, ਆਵਾਰਾ ਹੁੰਦਾ। ਉਹਦਾ ਵਿਵਹਾਰ ਦੱਸ ਦਿੰਦਾ, ਉਹਦੀ ਤਰਜ਼ ਜ਼ਿੰਦਗੀ ਦੱਸ ਦਿੰਦੀ ਹੈ। ਇਹ ਕਾਮ ਪ੍ਰਧਾਨ ਮਨੁੱਖ ਹੈ। ਇਸੇ ਤਰੀਕੇ ਦੇ ਨਾਲ ਇੰਦਰੀਆਂ ਦੇ ਚੋਂ ਕਿਸੇ ਦੇ ਕੰਨ ਪ੍ਰਧਾਨ ਆਉਂਦੇ ਨੇ, ਕਿਸੇ ਦੀ ਜ਼ਬਾਨ, ਕਿਸੇ ਦੀ ਅੱਖਾਂ, ਕਿਸੇ ਦੀ ਨਾਸਕਾ, ਕਿਸੇ ਦੀ ਖਲੜੀ। ਇਹ ਵੀ ਮੈਂ ਅਰਜ਼ ਕਰ ਦਿਆਂ। ਇਹ ਜਿਹੜਾ ਦੌਰ ਲੰਘ ਰਿਹਾ, ਕਿਉਂਕਿ ਅੰਦਰ ਸੋਗ ਵੱਧ ਗਿਆ, ਚਿੰਤਾ ਵੱਧ ਗਈ ਹੈ। ਭਾਵੇਂ ਬਾਹਰੋਂ ਸੰਪੰਨਤਾ ਆ ਗਈ ਹੈ, ਅੰਦਰੋਂ ਤੇ ਕੰਗਾਲਤਾ ਆ ਗਈ ਹੈ। ਚਲੋ ਮੈਂ ਇਸ ਤਰ੍ਹਾਂ ਬਿਆਨ ਵੀ ਕਰਾਂ, ਬਹੁਤਾ ਧਨ ਪ੍ਰਾਪਤ ਕਰ ਲੈਣ ਦਾ ਇੱਕ ਲਾਭ ਹੈ, ਇੱਕ ਲਾਭ ਹੈ, ਬੜਾ ਭਾਰੀ ਲਾਭ ਹੈ ਕਿ ਅੰਦਰ ਦੀ ਨਿਰਧਨਤਾ ਦਿਖਾਈ ਦੇਣ ਲੱਗ ਪੈਂਦੀ ਹੈ, ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪੈਂਦੀ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਬਾਹਰੋਂ ਵੀ ਗਰੀਬ ਹੈ, ਅਜੇ ਬਾਹਰੋਂ ਰੋਟੀ ਦਾ ਮਸਲਾ ਹੱਲ ਨਹੀਂ ਹੋਇਆ।
ਅਜੇ ਬਾਹਰੋਂ ਕੁੱਲੀ ਜੁੱਲੀ ਦਾ ਮਸਲਾ ਹੱਲ ਨਹੀਂ ਹੋਇਆ, ਗਰੀਬ ਹੈ। ਅਗਰ ਇੱਕ ਗਰੀਬ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਦਿਖਾਈ ਦਿੱਤੀ ਹੈ, ਇਹ ਉਹਦੇ ਪੂਰਬਲੇ ਸੰਸਕਾਰ ਹੋਣਗੇ, ਤਪੱਸਿਆ ਹੋਵੇਗੀ, ਜੈਸੇ ਕਬੀਰ ਤੇ ਰਵਿਦਾਸ, ਇਹ ਪੂਰਬਲੀ ਤਪੱਸਿਆ ਹੋਵੇਗੀ, ਵਰਨਾ ਐਸਾ ਹੁੰਦਾ ਨਹੀਂ। ਪਰ ਇੱਕ ਚੋਟੀ ਦੇ ਧਨਵਾਨ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੱਤੀ, ਤਾਂ ਵਿਦਵਾਨ ਕਹਿੰਦੇ ਨੇ ਉਹਦੇ ਕੋਲ ਦਿਲ ਦਿਮਾਗ ਨਹੀਂ ਹੋਵੇਗਾ, ਪੱਥਰ ਹੀ ਹੋਵੇਗਾ, ਪੱਥਰ ਹੀ ਹੋਵੇਗਾ, ਕੁਝ ਵੀ ਨਹੀਂ। ਬਹੁਤਾ ਗਿਆਨ ਪ੍ਰਾਪਤ ਕਰ ਲੈਣ ਦਾ ਇੱਕ ਲਾਭ ਹੈ ਕਿ ਅੰਦਰ ਦੀ ਮੂਰਖਤਾ ਦਿਖਾਈ ਦੇਣ ਲੱਗ ਪੈਂਦੀ, ਮੈਂ ਕੀ ਜਾਣਦਾ, ਕੁਝ ਵੀ ਨਹੀਂ। ਜਿਤਨਾ ਉਸ ਦਾ ਬਾਹਰ ਦਾ ਗਿਆਨ ਵੱਧਦਾ ਹੈ, ਉਤਨੀ ਉਸ ਦੇ ਅੰਦਰ ਗੱਲ ਆ ਜਾਂਦੀ ਹੈ ਕਿ ਜਾਣਨ ਨੂੰ ਤੇ ਜਗਤ ਵਿੱਚ ਬਹੁਤ ਕੁਝ ਪਿਆ ਹੈ, ਅੰਦਰੋਂ ਅਗਿਆਨੀ ਬਣ ਜਾ, ਕੁਝ ਵੀ ਨਹੀਂ ਜਾਣਦਾ। ਇੰਜ ਕਹਿ ਲਓ, ਮਹਾਨ ਗਿਆਨੀਆਂ ਨੇ ਇਹੀ ਆਖਿਆ ਸੀ, ਕੁਝ ਨਹੀਂ ਜਾਣਦੇ, ਕੁਝ ਨਹੀਂ ਜਾਣਦੇ, ਕੁਝ ਵੀ ਨਹੀਂ ਜਾਣਦੇ, ਕੁਝ ਵੀ ਪਤਾ ਨਹੀਂ। ਜਾਣ ਜਾਣ ਕੇ ਇਹ ਜਾਣਿਆ ਕਿ ਕੁਝ ਨਹੀਂ ਜਾਣਦੇ, ਸਮਝ ਸਮਝ ਕੇ ਇਹ ਸਮਝਿਆ ਕਿ ਕੁਝ ਨਹੀਂ ਸਮਝਦੇ। ਉਸਤਾਦ ਜ਼ੌਕ ਕਹਿੰਦੇ ਵੀ ਨੇ, हम जानते थे कि इल्म से कुछ जानेंगे, पर जाना तो ये जाना कि न जाना कुछ भी। ਕਹਿੰਦਾ ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਮੈਂ ਕੁਝ ਨਹੀਂ।